New Deep ਵਾਲੇ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਕਿ ਮਾਰਨਾ ਤਾਂ ਯਾਰ ਕੋਈ ਗੱਲ ਨਹੀਂ, ਚੱਲ ਲੋਕ ਆ ਫਿਰ ਮਾਰ ਦੋ। ਕੀ ਗੱਲ ਭਾਈ, ਜਦੋਂ ਤੁਸੀਂ ਬੱਸ ਦਾ ਪਰਮਿਟ ਲੈਂਦੇ ਹੋ ਨਾਲ ਇਹ ਵੀ ਲਿਖਾਉਣੇ ਹੋ ਕਿ ਇੰਨੇ ਬੰਦੇ ਮਾਰਨੇ ਸਾਨੂੰ ਮਾਫ ਕਰ ਦਿਓ, ਲਿਖਾਉਣੇ ਹੋ, ਦੱਸ ਦਿਓ। ਇੱਕ ਵਾਰੀ ਇਹ ਭੁੱਲ ਜਾਓ ਕਿ ਡਿੰਪੀ ਢਿੱਲੋਂ ਹੁਣ ਜਿਹੜਾ ਹੈਗਾ ਉਹ ਸਾਡਾ ਲੀਡਰ ਆ, ਜਿਹੜੀ ਬਣਦੀ ਕਾਰਵਾਈ ਆ New Deep ਤੇ ਉਹ ਹੋਣੀ ਚਾਹੀਦੀ। ਅਸੀਂ ਫਿਰ ਮੰਨਾਂਗੇ ਕਿ ਮਾਨ ਸਾਹਿਬ ਕਮਾਲ ਕਰਤੀ, ਆਹ ਕੀਤਾ ਜਿਹੜਾ ਤੁਸੀਂ ਪੰਜਾਬ ਦੀ ਲੋਕਾਂ ਦੀ ਗੱਲ ਕਰਨ ਵਾਲਾ ਕੰਮ। ਜਿਵੇਂ ਤੁਸੀਂ ਕਹਿਣਾ ਨਾ ਕਿ ਅਸੀਂ ਬੜੇ ਗਰਾਊਂਡ ਤੋਂ ਉੱਠੇ ਆ, ਸਾਡੇ ਕੋਲੇ 2-4 ਬੱਸਾਂ ਸੀ ਜਾਂ 10 ਬੱਸਾਂ ਸੀ, ਉੱਥੋਂ ਅੱਜ ਐਡੀ ਟਰਾਂਸਪੋਰਟ ਖੜੀ ਹੋਈ ਆ। ਤਾਂ ਉਹ ਟਰਾਂਸਪੋਰਟ ਹਵਾ ਦੇ ਸਿਰ ਤੇ ਨਹੀਂ ਖੜੀ ਹੋਗੀ, ਉਹ ਟਰਾਂਸਪੋਰਟ ਇਹਨਾਂ ਲੋਕਾਂ ਦੇ ਸਿਰ ਤੇ ਖੜੀ ਹੋਈ ਆ ਜਿਨ੍ਹਾਂ ਨੂੰ ਹੁਣ ਦਰੜੀ ਜਾਂਦੇ ਹੋ। ਗੁਬਾਰੇ ਦਾ ਪੜਾਕਾ ਪੈਂਦਾ ਹੁੰਦਾ, ਉਹ ਇਸ ਤਰ੍ਹਾਂ ਉਹ ਕਤੂਰਾ ਜਿਹੜਾ ਪੜਦਾ, ਤੇ ਮੈਂ ਨਾ ਅੰਦਰੋਂ ਅੰਦਰ ਹੀ ਹਲੂਣਿਆ ਗਿਆ ਸੀ ਕਿ ਯਾਰ ਇਹ ਇਨਸਾਨ ਚਲਾ ਰਿਹਾ ਇਹਨੂੰ ਕਿ ਕੋਈ ਜਾਨਵਰ ਚਲਾ ਰਿਹਾ ਇਹਨੂੰ, ਜਿਹਨੂੰ ਇਹੀ ਨਹੀਂ ਪਤਾ ਕਿ ਸਾਹਮਣੇ ਕੌਣ। ਸਮਝੌਤੇ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਜੀ ਅਸੀਂ ਇੰਨੇ ਲੱਖ ਦੇ ਦਿੰਦੇ, ਇੰਨੇ ਲੱਖ ਦੇ ਦਿੰਦੇ ਹਾਂ। ਤੁਹਾਡੇ ਲੱਖਾਂ ਦੇ ਨਾਲ ਉਸ ਪਰਿਵਾਰ ਦਾ ਜੀ ਵਾਪਸ ਆਜੂ, ਉਸ ਪਰਿਵਾਰ ਦਾ ਘਾਟਾ ਤੁਹਾਡੇ ਲੱਖਾਂ ਦੇ ਨਾਲ ਪੂਰਾ ਹੋ ਜੂ। ਜਿਹੜਾ ਕੋਈ ਟਰਾਲੇ ਵਾਲਾ ਜਾਂ ਕੋਈ ਟਰੱਕ ਵਾਲਾ ਜਾਂ ਕੋਈ ਛੋਟੀ ਟਰਾਂਸਪੋਰਟ ਵਾਲਾ ਜਾਂਦਾ, ਉਹਦੀ ਕਿਸੇ ਸੁਖਬੀਰ ਬਾਦਲ ਨਾਲ ਨਹੀਂ ਨਾ ਬਣਦੀ, ਉਹਦੀ ਕਿਸੇ ਭਗਵੰਤ ਸਿੰਘ ਮਾਨ ਨਾਲ ਨਹੀਂ ਨਾ ਬਣਦੀ, ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈਗਾ, ਉਹ ਕਿਸੇ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਹੈਗਾ। ਜੇ ਤੁਸੀਂ ਐਂ ਚੱਲਣਾ ਆ, ਹੁਣ ਫਿਰ ਸਰਕਾਰ ਵੀ ਤੁਹਾਡੀ ਆ, ਕਿਰਪਾ ਕਰਕੇ ਆਪਦੀਆਂ ਅੱਡ ਸੜਕਾਂ ਬਣਾ ਲਓ ਜਿਹਤੇ ਤੁਸੀਂ ਤੁਰੋ, ਫਿਰ 100 ਤੇ ਆਓ, 120 ਤੇ ਆਓ, 220 ਤੇ ਆਓ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। New Deep ਵਾਲੇ ਨੇ ਮੰਨ ਲਿਆ ਕਿ ਇੱਕ ਗਲਤੀ ਕੀਤੀ ਹੋਣੀ ਆ, 50 ਗਲਤੀਆਂ ਕਰਤੀਆਂ, 50-50 ਵਾਰੀ ਦੁਰਘਟਨਾ ਇਸ ਤਰ੍ਹਾਂ ਦੇ ਹੋ ਗਿਆ, ਬੱਸਾਂ ਤਾਂ ਹੋਰ ਵੀ ਬਹੁਤ ਚੱਲਦੀਆਂ, ਫਿਰ ਕੀ ਗੱਲ ਭਾਈ, ਕੀ ਇਹ New Deep ਵਾਲੇ ਇੰਨੇ ਬੇਖੌਫ ਆ, ਇਹਨਾਂ ਨੂੰ ਕੋਈ ਡਰ ਨਹੀਂ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਪੰਜਾਬ ਦੇ ਵਿੱਚ ਜੋ ਵੱਡੇ ਘਰਾਣਿਆਂ ਦੀਆਂ ਬੱਸਾਂ ਚੱਲਦੀਆਂ, ਉਹ ਅਕਸਰ ਲੋਕਾਂ ਦੀ ਜਾਨ ਲੈਂਦੀਆਂ। ਵੱਡੇ ਵੱਡੇ ਘਰਾਣਿਆਂ ਦੀਆਂ ਬੱਸਾਂ ਸੜਕਾਂ 'ਤੇ ਜਦੋਂ ਦੌੜਦੀਆਂ ਤਾਂ ਉਹਨਾਂ ਨੇ ਕਈ ਲੋਕਾਂ ਨੂੰ ਮਸਲਿਆ ਤੇ ਮੌਤ ਦੇ ਰਾਹ ਪਾਇਆ। ਜਿਵੇਂ ਨਿਊ ਦੀ ਬੱਸ ਹੈ, ਇਹ 'ਤੇ ਵੀ ਕਈ ਸਵਾਲ ਉੱਠਦੇ ਆ। ਜਿਵੇਂ ਆਪਾਂ ਬਠਿੰਡੇ ਜੈਤੋ ਜਾਂਦੇ ਹਾਂ ਤਾਂ ਹੁਣ ਜਿਹੜਾ ਹੈਗਾ ਅਗਲੇ ਕਲਾਂ ਦਾ ਇੱਕ ਨੌਜਵਾਨ ਦਰੜਿਆ। ਇਸ ਤਰ੍ਹਾਂ ਹੋਰ ਕਈ ਵਾਰੀ ਸਾਬਤੀ ਬੱਸ ਪੂਰੀ ਦੀ ਪੂਰੀ ਨਹਿਰ 'ਚ ਡਿੱਗ ਪੈਂਦੀ ਹੈ। ਇਹ ਕੀ ਮਸਲਾ ਹੈ? ਇਹ ਬੱਸਾਂ ਲੋਕਾਂ ਦੀ ਜਾਨ ਦੀ ਖੌਅ ਕਿਉਂ ਬਣੀਆਂ ਹੋਈਆਂ? ਇਹ 'ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਸਹਿਯੋਗੀ jass grewal ਮੇਰੇ ਨਾਲ ਨੇ। ਜੱਸ, ਕਿਵੇਂ ਦੇਖਦੇ ਹੋ ਜਿਹੜੀਆਂ ਵੱਡੇ ਘਰਾਣਿਆਂ ਦੀਆਂ ਬੱਸਾਂ, ਖਾਸ ਕਰਕੇ New Deep ਤੇ ਹੁਣ ਬਹੁਤ ਸਵਾਲ ਉੱਠਦੇ ਆ ਵੀ ਬਹੁਤ ਨੌਜਵਾਨਾਂ ਦੀਆਂ, ਬਜ਼ੁਰਗਾਂ, ਇੱਥੋਂ ਤੱਕ ਕੁੜੀਆਂ, ਛੋਟੀਆਂ ਬੱਚਿਆਂ ਦੀ ਜਾਨ ਲਈ ਹੈ, ਇਹਦੇ ਬਾਰੇ ਕੀ ਕਹੋਗੇ?
New Deep ਤੇ ਇਲਜ਼ਾਮ ਜੇ ਗੱਲ ਕਰੀਏ ਤਾਂ ਹੁਣ ਤੋਂ ਹੀ ਨਹੀਂ, New Deep ਹਮੇਸ਼ਾ ਚਰਚਾ ਦਾ ਵਿਸ਼ਾ ਰਹੀ ਹੈ। ਇਹ ਬੱਸ ਇਹ 'ਤੇ ਇਲਜ਼ਾਮ ਹੁਣ ਤੋਂ ਨਹੀਂ, ਇਲਜ਼ਾਮ ਪਿਛਲੇ ਲੰਬੇ ਸਮੇਂ ਤੋਂ ਲੱਗਦੇ ਆ।
ਹੂੰ
ਜਿਵੇਂ ਹੁਣ ਤੁਸੀਂ ਵੀ ਦੱਸ ਰਹੇ ਸੀ ਕਿ ਪਿਛਲੇ ਸਮੇਂ ਤੋਂ ਇਹ ਲੋਕ ਕਹਿੰਦੇ ਨੇ ਕਿ ਇਸ ਜੈਤੋ ਰੋਡ ਤੇ, ਬਠਿੰਡਾ ਤੋਂ ਜੈਤੋ ਰੋਡ ਤੇ 5 ਮੌਤਾਂ ਹੋਈਆਂ ਨੇ।
ਹੂੰ ਹੂੰ
ਕਾਰਨ ਕੀ ਆ? ਕਾਰਨ New Deep ਬੱਸਾਂ ਨੇ।
ਹੂੰ
ਬੱਸਾਂ ਤਾਂ ਇਸ ਰੋਡ ਤੇ ਇਹ ਤਾਂ ਹੈ ਨਹੀਂ ਕਿ ਇਕੱਲੀ New Deep ਚੱਲਦੀ ਆ, ਬੱਸਾਂ ਤਾਂ ਹੋਰ ਵੀ ਬਹੁਤ ਚੱਲਦੀਆਂ।
ਹੂੰ ਹੂੰ
ਫਿਰ ਕੀ ਗੱਲ ਭਾਈ, ਕੀ ਇਹ New Deep ਵਾਲੇ ਇੰਨੇ ਬੇਖੌਫ ਆ? ਕਿ New Deep ਵਾਲੇ ਇੰਨੇ, ਇਹਨਾਂ ਨੂੰ ਕੋਈ ਡਰ ਨਹੀਂ, ਜਾਂ ਫਿਰ ਇਹ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ?
ਹੂੰ ਹੂੰ ਹੂੰ
ਮੈਂ ਆਪਦੇ ਅੱਖੀਂ ਦੇਖਣ ਦੀ ਗੱਲ ਤੁਹਾਨੂੰ ਦੱਸਦਾ। ਇੱਕ ਵਾਰ ਦੀ ਗੱਲ ਆ, 2-2.5 ਸਾਲ ਪਹਿਲਾਂ ਦੀ ਗੱਲ ਹੋਣੀ, ਅਸੀਂ ਮੁਕਤਸਰ ਜਾ ਰਹੇ ਸੀ।
ਹੂੰ ਹੂੰ
ਮੁਕਤਸਰ ਜਿਹੜੀ ਰੋਡ ਤੇ ਆਪਾਂ ਚੜ੍ਹਦੇ ਆ ਨਾ, ਜਦੋਂ ਮੁਕਤਸਰ ਗੇਟ ਤੋਂ ਕ੍ਰਾਸ ਕਰਕੇ ਮੇਨ ਰੋਡ ਦੇ ਉੱਪਰ ਚੜ੍ਹਦੇ ਆ ਜਿੱਥੇ ਬੱਸ ਸਟੈਂਡ ਆ, ਉਹ ਰੋਡ ਤੇ ਅਸੀਂ ਚੜ੍ਹ ਰਹੇ ਸੀ, ਗੱਡੀ ਰੋਕੀ ਸੀ, ਅੱਗੋਂ ਨਿਊ ਦੀ ਬੱਸ ਆ ਰਹੀ ਸੀ। ਮਤਲਬ ਉਹ ਰੋਡ ਪੂਰੀ ਕਰਾਊਡ ਵਾਲੀ ਰੋਡ ਹੁੰਦੀ ਆ ਬਹੁਤ, ਪਰ ਸਪੀਡ ਤੇ ਸੀ, ਪੂਰੀ ਸਪੀਡ ਤੇ। ਸਾਹਮਣੇ ਇੱਕ ਨਾ ਛੋਟਾ ਜਿਹਾ ਕਤੂਰਾ ਉਹ ਰੋਡ ਕ੍ਰਾਸ ਕਰਦਾ ਆ। ਰੋਡ ਕ੍ਰਾਸ ਕਰਨ ਵੇਲੇ ਉਹ ਬੱਸ ਜਿਹੜੀ ਆ ਉਸ ਨੂੰ ਦਰਦੀ ਆ, ਜਿਵੇਂ ਆਪਾਂ ਨਹੀਂ ਕਹਿੰਦੇ ਇੱਕ ਗੁਬਾਰੇ ਦਾ ਪੜਾਕਾ ਪੈਂਦਾ ਹੁੰਦਾ, ਉਹ ਇਸ ਤਰ੍ਹਾਂ ਉਸ ਚੀਜ਼ ਦਾ ਹੁੰਦਾ ਹੈ, ਮਤਲਬ ਇਸ ਤਰ੍ਹਾਂ ਉਹ ਕਤੂਰਾ ਜਿਹੜਾ ਪੜਦਾ। ਤੇ ਆ ਮੈਂ ਨਾ ਅੰਦਰੋਂ ਅੰਦਰ ਹੀ ਹਲੂਣਿਆ ਗਿਆ ਸੀ ਕਿ ਯਾਰ ਇਹ ਇਨਸਾਨ ਚਲਾ ਰਿਹਾ ਇਹਨੂੰ ਕਿ ਕੋਈ ਜਾਨਵਰ ਚਲਾ ਰਿਹਾ ਇਹਨੂੰ, ਜਿਹਨੂੰ ਇਹੀ ਨਹੀਂ ਪਤਾ ਕਿ ਸਾਹਮਣੇ ਕੌਣ ਆ। ਤੇ ਹੁਣ ਜਿਹੜੇ ਹਾਦਸੇ ਹੁੰਦੇ ਆ, ਇਹਨਾਂ ਨੂੰ ਦੇਖ ਕੇ ਤਾਂ ਸ਼ਾਇਦ ਇਹ ਲੱਗਦਾ ਕਿ ਇਹ ਨਿਊ ਦੀਪ ਵਾਲੇ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ ਕਿ ਮਾਰਨਾ ਤਾਂ ਯਾਰ ਕੋਈ ਗੱਲ ਨਹੀਂ, ਚੱਲ ਲੋਕ ਆ ਫਿਰ ਮਾਰ ਦੋ। ਪਰ ਇਹਨਾਂ ਨੂੰ ਦੱਸ ਦੇਵਾਂ ਕਿ ਤੁਸੀਂ ਇਹਨਾਂ ਲੋਕਾਂ ਦੇ ਨਾਲ ਹੀ ਹੋ ਜਿਹੜੀਆਂ ਤੁਸੀਂ, ਜਿਵੇਂ ਤੁਸੀਂ ਕਹਿਣਾ ਨਾ ਕਿ ਅਸੀਂ ਬੜੇ ਗਰਾਊਂਡ ਤੋਂ ਉੱਠੇ ਆ, ਸਾਡੇ ਕੋਲੇ 2-4 ਬੱਸਾਂ ਸੀ ਜਾਂ 10 ਬੱਸਾਂ ਸੀ, ਉੱਥੋਂ ਅੱਜ ਐਡੀ ਟਰਾਂਸਪੋਰਟ ਖੜੀ ਹੋਈ ਆ, ਤਾਂ ਉਹ ਟਰਾਂਸਪੋਰਟ ਹਵਾ ਦੇ ਸਿਰ ਤੇ ਨਹੀਂ ਖੜੀ ਹੋਗੀ, ਉਹ ਟਰਾਂਸਪੋਰਟ ਇਹਨਾਂ ਲੋਕਾਂ ਦੇ ਸਿਰ ਤੇ ਖੜੀ ਹੋਈ ਆ ਜਿਨ੍ਹਾਂ ਨੂੰ ਹੁਣ ਦਰੜੀ ਜਾਂਦੇ ਹੋ। ਹੁਣ ਤੱਕ 5 ਮੌਤਾਂ ਹੋ ਗਈਆਂ ਹੁਣ ਤੱਕ ਬਠਿੰਡੇ ਤੋਂ ਜੈਤੋ ਰੋਡ, ਸਿਰਫ ਇੱਥੋਂ ਤੱਕ।
ਬਠਿੰਡੇ ਤੋਂ
ਪੂਰੇ ਪੰਜਾਬ ਦੀ ਗੱਲ ਨਹੀਂ ਕਰਦੇ, ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਸ਼ਾਇਦ ਅੰਕੜਾ ਕੁਝ ਹੋਰ ਹੋਣਾ, ਅੰਕੜਾ ਵੱਖਰਾ ਹੋਣਾ, ਕਿਸੇ ਵੇਲੇ ਕੁਝ ਕਰ ਦਿੰਦੇ। ਹੁਣ ਜਿਹੜੀ ਹੁਣ ਦੀ ਗੱਲ ਆ, ਜਿਵੇਂ ਤੁਸੀਂ ਦੱਸਿਆ, ਮਤਲਬ ਕਿੱਡਾ ਭਿਆਨਕ ਐਕਸੀਡੈਂਟ ਹੁੰਦਾ। ਸਭ ਤੋਂ ਪਹਿਲਾਂ ਤਾਂ ਇੱਕ ਗਰੀਬ ਪਰਿਵਾਰ ਦਾ ਮੁੰਡਾ ਸੀ ਜਿਹੜਾ ਪੂਰੇ ਪੂਰੇ ਪਰਿਵਾਰ ਦਾ ਪੇਟ ਪੂਰਾ ਪਰਿਵਾਰ ਜਿਹੜਾ ਉਹਦੇ ਸਿਰੋਂ ਚੱਲਦਾ ਸੀ। 6 ਲੱਖ ਦਾ ਲੋਨ ਲਿਆ ਸੀ, 6 ਲੱਖ ਦਾ ਲੋਨ ਲੈ ਕੇ ਆਪਦਾ ਰੁਜ਼ਗਾਰ ਉਹਨੇ ਚਲਾਇਆ ਸੀ, ਰੁਜ਼ਗਾਰ ਚਾਲੂ ਕੀਤਾ। ਉਸ ਤੋਂ ਬਾਅਦ ਸਿੱਧਮ ਸਿੱਧੀ ਟੱਕਰ ਹੁੰਦੀ ਹੈ ਮੋਟਰਸਾਈਕਲ ਦੇ ਨਾਲ, ਮੋਟਰਸਾਈਕਲ ਤੇ ਸਿੱਧਮ ਸਿੱਧੀ ਟੱਕਰ ਤੇ ਕਹਿੰਦੇ ਨੇ ਕਿ ਇੱਕ ਪੈਰ ਦੀ ਹੱਡੀ ਹਾਲੇ ਵੀ ਬੱਸ ਦੇ ਵਿੱਚ ਫਸੀ ਹੋਈ ਆ ਉਸ ਮੁੰਡੇ ਦੀ। ਹੁਣ ਤੁਸੀਂ ਸੋਚੋ ਕਿ ਕਿੱਡੀ ਖਤਰਨਾਕ ਟੱਕਰ ਜਿਹੜੀ ਹੈਗੀ ਆ ਇਹ ਹੋਈ ਹੋਣੀ ਆ, ਜਿਹਦੇ ਵਿੱਚ ਘਰ ਹੀ ਤਬਾਹ ਕਰਤਾ। ਹੁਣ ਸਮਝੌਤੇ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਜੀ ਅਸੀਂ ਇੰਨੇ ਲੱਖ ਦੇ ਦਿੰਦੇ, ਇੰਨੇ ਲੱਖ ਦੇ ਦਿੰਦੇ ਆ। ਤੁਹਾਡੇ ਲੱਖਾਂ ਦੇ ਨਾਲ ਉਸ ਪਰਿਵਾਰ ਦਾ ਜੀ ਵਾਪਸ ਆਜੂ? ਉਸ ਪਰਿਵਾਰ ਦਾ ਘਾਟਾ ਤੁਹਾਡੇ ਲੱਖਾਂ ਦੇ ਨਾਲ ਪੂਰਾ ਹੋ ਜੂ? ਪਰ ਮੈਂ ਵੱਡੀ ਗੱਲ ਇੱਥੇ ਇਹ ਸੋਚਦਾ ਕਿ ਮਾਨ ਸਾਹਿਬ ਨੂੰ ਉਸ ਵੇਲੇ ਨਿਊ ਦੀ ਬੱਸ ਦਿਸ ਗਈ ਸੀ ਜਿਹੜੇ ਵੇਲੇ ਜਦੋਂ ਚੋਣਾਂ ਚੱਲਦੀਆਂ ਸੀ, ਝੰਡੀਆਂ ਲੱਗੀਆਂ ਹੋਈਆਂ ਸੀ ਸ਼੍ਰੋਮਣੀ ਅਕਾਲੀ ਦਲ ਦੀਆਂ, ਉਦੋਂ ਦੀ ਬੱਸ ਦਿਸ ਗਈ ਸੀ। ਅੱਜ ਉਸੇ ਨਿਊ ਦੀਪ ਵਾਲਿਆਂ ਨੇ ਜਦੋਂ ਸ਼ਰੇਆਮ ਐਡਾ ਵੱਡਾ ਜਿਹੜਾ ਹਾਦਸਾ ਕਰਤਾ, ਇੱਕ ਘਰ ਉਜਾੜਤਾ, ਉਦੋਂ ਨਿਊ ਦੀ ਬੱਸ ਨਹੀਂ ਦਿਸੀ। ਜੇ ਮਾਨ ਸਾਹਿਬ ਤੁਸੀਂ ਵਾਕਿਆ 'ਚ ਹੀ ਕਹਿਣੇ ਹੋ ਕਿ ਭਾਈ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਤਾਂ ਅੱਜ ਇਹ ਵੀ ਇੱਕ ਆਮ ਘਰ ਦੇ ਪੁੱਤ ਦੇ ਨਾਲ ਹੋਇਆ, ਤਾਂ ਫਿਰ ਇਹ ਤੇ ਕਾਰਵਾਈ ਕਰੋ, ਅਸੀਂ ਫਿਰ ਮੰਨੀਏ ਕਿ ਹਾਂ ਯਾਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੀ ਸੁਣਦਾ। ਕੀ ਗੱਲ, ਸ਼ਾਇਦ ਜੇਕਰ ਇਹ ਢਿੱਲੋਂ ਪਰਿਵਾਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦਾ ਨਾ, ਜੇ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦਾ ਤਾਂ ਸ਼ਾਇਦ ਇਹ ਮੁੱਦਾ ਵਿਧਾਨ ਸਭਾ ਦੇ ਵਿੱਚ ਵੀ ਚੁੱਕਿਆ ਜਾਣਾ ਸੀ ਤੇ ਸ਼ਾਇਦ ਇਹ ਮੁੱਦੇ ਦੇ ਉੱਪਰ ਪ੍ਰੈਸ ਕਾਨਫਰੰਸ ਵੀ ਆਮ ਆਦਮੀ ਪਾਰਟੀ ਦੀ ਹੋ ਜਾਂਦੀ। ਪਰ ਤੁਸੀਂ ਕਿਸੇ ਲੀਡਰ ਨੂੰ, ਕਿਸੇ ਇਹਨਾਂ ਦੇ ਸਪੋਕਸਪਰਸਨ ਨੂੰ ਜਾਂ ਖੁਦ ਮੁੱਖ ਮੰਤਰੀ ਸਾਹਿਬ ਨੂੰ ਆਪ ਸੁਣਿਆ ਇਹ ਗੱਲਾਂ ਕਹਿੰਦੇ ਕਿ ਭਾਈ ਨਿਊ ਦੀ ਬੱਸ ਨੇ ਐਕਸੀਡੈਂਟ ਕਰਦਾ, ਇੱਕ ਘਰ ਦਾ ਜਵਾਨ ਪੁੱਤ ਮਾਰਤਾ?
ਪਿਛਲੇ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਇਹ ਤਾਂ ਯਾਦ ਆ ਗਿਆ ਕਿ ਜੀ 4 ਸੀਟਾਂ ਦੇ ਉੱਪਰ ਅਸੀਂ ਚੋਣਾਂ ਲੜਨੀਆਂ ਨੇ ਤੇ ਉੱਥੇ ਸਾਰੇ ਲੀਡਰ ਆਉਣਗੇ, ਪਰ ਇਹ ਨਹੀਂ ਯਾਦ ਆਇਆ ਕਿ ਉਸੇ ਦੇ ਵਿੱਚੋਂ ਇੱਕ ਹਲਕਾ ਗਿੱਦੜਬਾਹਾ ਆ ਜਿੱਥੇ ਆਹ ਹਾਦਸਾ ਹੋਇਆ, ਜਿੱਥੇ ਇਹ ਐਕਸੀਡੈਂਟ ਜਿਹੜਾ ਹੈਗਾ ਹੋਇਆ ਆ। ਹੁਣ ਵੱਡੀ ਗੱਲ ਆ ਕਿ ਜ਼ਿੰਮੇਵਾਰ ਕੌਣ ਆ, ਇਸ ਦਾ ਜ਼ਿੰਮੇਵਾਰ ਕੌਣ ਆ? ਜਾਂ ਤੁਸੀਂ ਇਹ ਵੀ ਸਵਾਲ ਆ ਕਿ ਵਾਰ-ਵਾਰ ਕਿਉਂ ਹੋ ਰਿਹਾ?
ਇਹਦੇ ਵਿੱਚ ਹੋਰ ਜਸ ਗੱਲ ਇਹ ਹੈ ਵੀ ਸਾਨੂੰ ਆਪਾਂ ਨੂੰ ਪਤਾ ਲੱਗਿਆ ਇਹਦੇ ਬਾਰੇ ਵੀ ਕਿੰਨੀਆਂ ਟਰਾਂਸਪੋਰਟਰ ਹੈਗੇ ਆ ਪੰਜਾਬ ਵਿੱਚ। ਪੰਜਾਬ ਦੇ ਵਿੱਚ ਸਭ ਤੋਂ ਵੱਧ ਕੇਸ ਐਕਸੀਡੈਂਟ ਦੇ New Deep ਦੇ ਨਾਂ ਹੈ, 50 ਦੇ ਨੇੜੇ ਹੈ ਪੂਰੇ ਪੰਜਾਬ 'ਚ। ਇਹਨਾਂ ਨੇ ਇੰਨੇ ਐਕਸੀਡੈਂਟ ਕਰੇ ਆ। ਤੇ ਨਾਲ ਇੱਕ ਗੱਲ ਹੋ ਜੁੜਦੀ ਹੈ, ਬਠਿੰਡੇ ਤੋਂ ਜੈਤੋ ਬਹੁਤ ਵੱਡੇ ਟਰਾਲੇ, 10 ਟਾਇਰੇ, ਹੋਰ ਵੱਡੇ ਵੱਡੇ ਸਾਧ ਜਾਂਦੇ ਆ, ਕਿਸੇ ਦਾ ਕੋਈ ਐਕਸੀਡੈਂਟ ਨਹੀਂ ਹੋਇਆ। ਜਿੰਨੇ ਵੀ ਐਕਸੀਡੈਂਟ ਹੋਇਆ ਉਹ ਨਿਊ ਦੀ ਬੱਸ ਨੇ ਕਰੇ ਆ।
ਇਹਦੇ 'ਚ ਇੱਕ ਫਰਕ ਹੈ। ਤੁਸੀਂ ਕਿਹਾ ਕਿ 50 ਤੋਂ ਵੱਧ ਐਕਸੀਡੈਂਟ ਹਾਦਸੇ ਇਹਨਾਂ ਦੇ ਨਾਲ ਆ। ਇਹ 'ਚ ਇੱਕ ਫਰਕ ਇਹ ਆ ਕਿ ਜਿਹੜਾ ਕੋਈ ਟਰਾਲੇ ਵਾਲਾ ਜਾਂ ਕੋਈ ਟਰੱਕ ਵਾਲਾ ਜਾਂ ਕੋਈ ਛੋਟੀ ਟਰਾਂਸਪੋਰਟ ਵਾਲਾ ਜਾਂਦਾ, ਉਹਦੀ ਕਿਸੇ ਸੁਖਬੀਰ ਬਾਦਲ ਨਾਲ ਨਹੀਂ ਨਾ ਬਣਦੀ, ਉਹਦੀ ਕਿਸੇ ਭਗਵੰਤ ਸਿੰਘ ਮਾਨ ਨਾਲ ਨਹੀਂ ਨਾ ਬਣਦੀ, ਉਹ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈਗਾ, ਉਹ ਕਿਸੇ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਹੈਗਾ। ਇਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹੇ ਆ, ਸੱਤਾ ਇਹਨਾਂ ਨੇ ਭੋਗੀ ਆ, ਹੁਣ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ ਤਾਂ ਹੁਣ ਇੱਧਰਲੇ ਪਾਸੇ ਆ ਗਏ। ਮੈਂ ਉਹੀ ਤਾਂ ਸਵਾਲ ਕਰ ਰਿਹਾ ਕਿ ਕੱਲੀ New Deep ਹੀ ਕਿਉਂ ਇੰਨੇ ਕਰ ਰਹੀ ਆ? ਕੀ ਗੱਲ ਭਾਈ, ਜਦੋਂ ਤੁਸੀਂ ਬੱਸ ਦਾ ਪਰਮਿਟ ਲੈਂਦੇ ਹੋ ਨਾਲ ਇਹ ਵੀ ਲਿਖਾਉਣੇ ਹੋ ਕਿ ਇੰਨੇ ਬੰਦੇ ਮਾਰਨੇ ਸਾਨੂੰ ਮਾਫ ਕਰ ਦਿਓ, ਲਿਖਾਉਣੇ ਹੋ, ਦੱਸ ਦਿਓ। ਜਿਵੇਂ ਤੁਸੀਂ ਕਹਿੰਦੇ ਸਭ ਤੋਂ ਵੱਧ ਕੇਸ ਚੱਲਦੇ ਆ। ਹੁਣ ਕਹਿੰਦੇ ਹੁੰਦੇ ਨੇ ਕਿ ਜਦੋਂ ਇਨਸਾਨ ਇੱਕ ਵਾਰੀ ਕਰਦਾ ਤਾਂ ਉਹਨੂੰ ਅਸੀਂ ਗਲਤੀ ਕਹਿੰਦੇ ਆ, ਜਦੋਂ ਇਨਸਾਨ ਉਹ ਵਾਰ-ਵਾਰ ਵਾਰ-ਵਾਰ ਕਰਦਾ ਤਾਂ ਉਹ ਜਾਣਬੁੱਝ ਕੇ ਨਹੀਂ, ਉਹ ਮਤਲਬ ਉਹਨੂੰ ਜਾਣਬੁੱਝ ਕੇ ਹੁੰਦੀ ਆ, ਉਹ ਗੁਨਾਹ ਆ। ਉਹ ਇਹ ਨਹੀਂ ਵੀ ਕਿ ਜਾਣੇ ਅਣਜਾਣੇ, ਜੋ ਜਾਣ ਵਾਰ-ਵਾਰ ਵਾਰ ਉਹ ਜਾਣੇ ਅਣਜਾਣੇ ਦੇ ਵਿੱਚ ਨਹੀਂ, ਉਹ ਜਾਣਬੁੱਝ ਕੇ ਹੁੰਦੀ ਆ, ਉਹ ਗੁਨਾਹ ਆ। New Deep ਵਾਲੇ ਨੇ ਮੰਨ ਲਿਆ ਕਿ ਇੱਕ ਗਲਤੀ ਕੀਤੀ ਹੋਣੀ ਆ, 50 ਗਲਤੀਆਂ ਕਰਤੀਆਂ, 50 ਵਾਰੀ ਦੁਰਘਟਨਾ ਇਸ ਤਰ੍ਹਾਂ ਦੇ ਹੋ ਗਿਆ। ਕੀ ਗੱਲ, ਤੁਹਾਡੇ ਕੰਡਕਟਰ ਡਰਾਈਵਰ ਇੰਨੇ ਬੇਖੌਫ ਨੇ ਜਾਂ ਤੁਸੀਂ ਉਹਨਾਂ ਨੂੰ ਪੱਟੀ ਐਸੀ ਪੜਾਉਣੇ, ਕੋਈ ਚੱਕਰ ਨਹੀਂ ਬਾਈ, ਟਾਈਮ ਨਹੀਂ ਲੇਟ ਹੋਣਾ ਚਾਹੀਦਾ, ਬੰਦੇ ਜਿੰਨੇ ਮਿੱਧੇ ਮਿੱਧੋ।
ਟਾਈਮ ਤੋਂ ਜ਼ਿਆਦਾ ਆ ਗਿਆ ਇਹਨਾਂ ਦਾ ਸਮਾਂ ਜਿਹੜਾ ਸੀਗਾ, ਜਿਵੇਂ 60 ਮਿੰਟ ਦਾ ਜੈਤੋ ਤੱਕ ਸੀਗਾ ਬਠਿੰਡੇ ਤੋਂ, ਇਹ ਉੱਥੇ ਕ੍ਰੋਸਿੰਗ ਦੇਣ ਦੇ ਮਾਰੇ 45 ਮਿੰਟਾਂ 'ਚ ਕਰਤਾ ਇਹਨਾਂ ਨੇ। ਵੇਖੋ ਤੁਸੀਂ ਕਿੰਨੀ ਸਪੀਡ ਤੇ ਜਾ ਰਹੇ ਹੋ, ਤੇ ਲੋਕ ਦੱਸਦੇ ਆ ਵੀ 100 ਤੋਂ ਵੱਧ 120 130 ਤੇ ਜਾਂਦੇ, ਜਦੋਂ ਕੋਈ ਲਿੰਕ ਰੋਡ ਹੈ ਇੰਨੀ ਸਪੀਡ ਬਣਦੀ ਨਹੀਂ ਕਾਨੂੰਨ ਦੇ ਹਿਸਾਬ ਨਾਲ ਵੀ।
ਮੈਨੂੰ ਲੱਗਦਾ ਨਾ ਵੀ ਹੁਣ New Deep ਵਾਲੇ ਕੀ ਮਤਲਬ ਜੇ New Deep ਵਾਲਿਆਂ ਨੇ ਜਾਂ ਪੰਜਾਬ, ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਹੀ ਬੇਨਤੀ ਕਰਦਾ ਕਿ ਜੇਕਰ ਤੁਸੀਂ ਪੰਜਾਬ ਦੇ ਲੋਕਾਂ ਨੂੰ New Deep ਤੋਂ ਬਚਾਉਣਾ ਚਾਹੁੰਦੇ ਹੋ, New Deep ਦੇ ਹਾਦਸਿਆਂ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਇਹਨਾਂ ਨੂੰ ਹਵਾ ਦੇ ਵਿੱਚ ਇੱਕ ਸੜਕ ਕੱਢ ਦਿਓ ਜਿੱਥੇ ਕੋਈ ਨਾ ਆਉਂਦਾ ਜਾਂਦਾ ਹੋਵੇ, ਉੱਥੇ ਇਕੱਲੇ New Deep ਜਾਂਦੀ ਹੋਵੇ। ਮੈਨੂੰ ਲੱਗਦਾ ਇਹ ਸੜਕਾਂ ਵੀ ਆਪਦੀਆਂ ਹੀ ਸਮਝਦੇ ਆ, ਜਿਵੇਂ ਕਹਿੰਦੇ ਨੇ ਵੀ ਯਾਰ ਇਹ ਸੜਕ ਤੇਰੇ ਪਿਓ ਦੀ ਆ, ਮੈਨੂੰ ਲੱਗਦਾ ਸ਼ਾਇਦ ਇਹ ਆਪਦੀਆਂ ਸੜਕਾਂ ਸਮਝਦੇ ਕਿ ਸਾਡੀਆਂ ਸੜਕਾਂ। ਜਿਹੜੇ ਸਾਹਮਣੇ ਆਉਂਦੇ ਆ ਉਹਨਾਂ ਦਾ ਕੋਈ ਮਤਲਬ ਹੈਗਾ ਇਹ ਤੇ ਹੱਕ ਨਹੀਂ ਹੈਗਾ। ਕਿਉਂ ਭਾਈ? ਕਿ ਜਿਹੜੇ ਟੈਕਸਾਂ ਦੇ ਨਾਲ ਸੜਕਾਂ ਬਣਦੀਆਂ, ਕੀ ਗੱਲ ਉਹ New Deep ਵਾਲੇ ਦਿੰਦੇ ਆ? ਕੀ ਗੱਲ ਉਹ ਇਕੱਲਾ ਢਿੱਲੋਂ ਪਰਿਵਾਰ ਦਿੰਦਾ? ਜਿਹੜਾ ਸਾਈਕਲ ਤੇ ਜਾਂਦਾ, ਜਿਹੜਾ ਪੈਦਲ ਜਾਂਦਾ, ਜਿਹੜਾ ਮੋਟਰਸਾਈਕਲ ਤੇ ਜਾਂਦਾ, ਜਿਹੜਾ ਗੱਡੀ ਤੇ ਜਾਂਦਾ, ਹਰ ਇੱਕ ਦੀ ਜੇਬ ਦੇ ਵਿੱਚੋਂ ਟੈਕਸ ਸਵੇਰ ਤੋਂ ਕੱਟਿਆ ਜਾਂਦਾ ਤਾਂ ਜਾ ਕੇ ਤੁਹਾਡੀਆਂ ਸੜਕਾਂ ਬਣਦੀਆਂ ਨੇ। ਤੇ ਇਹਨਾਂ ਸੜਕਾਂ ਦੇ ਉੱਪਰ ਜਦੋਂ ਉਹੀ ਟੈਕਸ ਦੇਣ ਵਾਲੇ ਆਮ ਲੋਕ ਜਾਂਦੇ ਆ ਤਾਂ ਉਦੋਂ ਉਹਨਾਂ ਨੂੰ ਮਿੱਧਿਆ ਕੁਚਲਿਆ ਜਾਂਦਾ।
ਤਾਂ ਫਿਰ ਕਿੱਥੇ ਮੰਨ ਲਈਏ ਕਿ ਭਾਈ ਸੇਫ ਆ? ਫਿਰ ਉਹੀ ਗੱਲ ਮੈਂ ਕੀਤੀ ਆ ਨਾ ਕਿ 50 ਵਾਰ ਜਦੋਂ ਬੰਦਾ ਇੱਕ ਵਾਰੀ ਕਰਦਾ ਤਾਂ ਉਹਨੂੰ ਅਸੀਂ ਗਲਤੀ ਕਹਿੰਦੇ ਆ, ਜਦੋਂ ਵਾਰ-ਵਾਰ ਵਾਰ-ਵਾਰ ਕਰਦਾ ਉਹ ਗੁਨਾਹ ਹੁੰਦਾ ਤੇ ਉਹ ਜਾਣਬੁੱਝ ਕੇ ਹੀ ਕੀਤਾ ਜਾਂਦਾ, ਇਹ 'ਚ ਕੋਈ ਦੋ ਰਾਏ ਨਹੀਂ।
ਹੂੰ ਹੂੰ
ਫਿਰ ਜੇਕਰ ਤੁਹਾਨੂੰ ਲੱਗਦਾ ਕਿ ਪਹਿਲੀ ਵਾਰੀ ਜਦੋਂ ਇਹਨਾਂ ਨੇ ਐਕਸੀਡੈਂਟ ਕੀਤਾ ਸੀ, ਹਾਦਸਾ ਕੀਤਾ ਸੀ, ਚਾਹੇ ਉਦੋਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ, ਚਾਹੇ ਉਦੋਂ ਸਰਕਾਰ ਕਾਂਗਰਸ ਦੀ ਸੀ, ABC ਕੋਈ ਹੋਰ ਸੀ, ਤਾਂ ਜੇ ਉਦੋਂ ਹੀ ਇਹਨਾਂ ਨੂੰ ਐਸੀ ਕੜੀ ਤੋਂ ਕੜੀ ਸਜ਼ਾ ਦਿੱਤੀ ਹੁੰਦੀ ਤਾਂ ਤੁਹਾਨੂੰ ਲੱਗਦਾ ਕਿ ਇਹ 50 ਤੱਕ ਪਹੁੰਚ ਜਾਂਦੇ ਕੇਸ?
ਹੂੰ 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 ਹੂੰ
ਤੁਹਾਨੂੰ ਲੱਗਦਾ ਕਿ ਇਹ ਵਾਰੀ-ਵਾਰੀ ਉਹ ਹਾਦਸੇ ਰਿਪੀਟ ਹੁੰਦੇ ਰਹਿੰਦੇ, ਵਾਰੀ-ਵਾਰੀ ਉਹ ਹਾਦਸਿਆਂ ਨੂੰ ਜਿਹੜਾ ਦੁਹਰਾਉਂਦੇ ਰਹਿੰਦੇ?
ਹੂੰ
ਹੋ ਸਕਦਾ ਜਿਵੇਂ ਪਿਛਲੀ ਵਾਰੀ ਡਿੰਪੀ ਢਿੱਲੋਂ ਹੋਰਾਂ ਨੇ ਵੀਡੀਓ ਪਾਤੀ ਸੀ ਕਿ ਭਾਈ ਅਸੀਂ ਇਹ ਬਹੁਤ ਦੁੱਖ ਦੀ ਗੱਲ ਆ, ਅਸੀਂ ਦੁਖੀ ਆ ਇਸ ਚੀਜ਼ ਦੇ ਨਾਲ, ਜਦੋਂ ਪਿਛਲੀ ਵਾਰੀ ਵੀ ਜਿਹੜਾ ਹਾਦਸਾ ਹੋਇਆ, ਹੁਣ ਵੀ ਜਿਹੜੀ ਹੈਗੀ ਉਹ ਵੀਡੀਓ ਪਾ ਦੇਣ ਜਾਂ ਦੁੱਖ ਦਾ ਪ੍ਰਗਟਾਵਾ ਕਰ ਦੇਣ।
ਹੂੰ ਹੂੰ
ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਯਾਰ ਡਿੰਪੀ ਢਿੱਲੋਂ ਨੇ ਜਾਣ ਕੇ ਕੀਤਾ ਹੋਣਾ, ਪਰ ਯਾਰ ਇੰਨਾ ਕਾ ਤੁਸੀਂ ਆਪਦੇ ਕੰਡਕਟਰਾਂ ਨੂੰ, ਆਪਦੇ ਡਰਾਈਵਰਾਂ ਨੂੰ ਕਮ ਸੇ ਕਮ ਇੰਨਾ ਤਾਂ ਸਮਝਾ ਕੇ ਰੱਖੋ ਕਿ ਭਾਈ ਜੇ 5-4 ਮਿੰਟ ਲੇਟ ਹੋ ਗਏ ਕੋਈ ਵੱਡੀ ਗੱਲ ਨਹੀਂ, ਕਿਸੇ ਘਰ ਦਾ ਚਿਰਾਗ ਨਾ ਬੁਝਾ ਦਿਓ, ਕਿਸੇ ਘਰ ਨੂੰ ਤਬਾਹ ਨਾ ਕਰ ਦਿਓ।
ਹੂੰ ਹੂੰ ਬਿਲਕੁਲ।
ਪਤਾ ਨਹੀਂ ਉਹ ਕੀ ਕੀ ਸੁਪਨੇ ਲੈ ਕੇ ਘਰੋਂ ਨਿਕਲਿਆ ਹੁੰਦਾ ਜਿਹਨੂੰ ਨਿਊ ਦੀਪ ਦੇ ਨਾਲ ਕੁਚਲ ਕੇ ਤੁਸੀਂ ਮਿੰਟਾਂ ਦੇ ਵਿੱਚ ਤਬਾਹ ਕਰਕੇ ਰੱਖ ਦਿੰਦੇ ਹੋ।
ਹੂੰ। ਅੱਜ ਜਦੋਂ ਅਸੀਂ ਧਰਨਾ ਕਵਰ ਕਰਨ ਗਏ ਨਾ ਜਸ, ਉੱਥੇ ਜਿਵੇਂ ਲੋਕ ਕਹਿੰਦੇ ਸੀ, ਜਿਹਨੇ ਅੱਖੀਂ ਦੇਖਿਆ ਸਾਰੀ ਚੀਜ਼ਾਂ ਉਹ ਦੇਖ ਰਹੇ, ਉਹ ਪਿੰਡਾਂ ਦੇ ਲੋਕ ਹੈ, ਉਹ ਕਹਿੰਦੇ ਵੀ ਜੋ ਸਰਕਾਰ ਆਈ ਨਵੀਂ ਤਾਂ ਉਦੋਂ ਜਿਹੜੀਆਂ ਬੱਸਾਂ 2 ਨੰਬਰ ਚੱਲਦੀਆਂ New Deep ਦੀਆਂ ਉਹ ਬੰਦ ਹੋ ਗਈਆਂ, ਪਰ ਅੱਜ ਜਿਉਂ ਹੀ ਡਿੰਪੀ ਸਾਹਿਬ ਇੱਧਰ ਝਾੜੂ ਚ ਆਏ ਤਾਂ ਉਹ ਬੱਸਾਂ ਚੱਲ ਰਹੀਆਂ ਦੁਬਾਰੇ।
ਹੂੰ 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 ਹੂੰ
ਉਹ ਤਾਂ ਕਹਿੰਦਾ RTA DTO ਇੱਧਰ ਮੂੰਹ ਨਹੀਂ ਕਰਦੇ, ਹੋਰ ਕੋਈ GM ਵਗੈਰਾ PRT ਜਿਹੜੇ ਆਪਣੇ ਹੁੰਦੇ ਬਠਿੰਡੇ ਤੋਂ, ਉਹ ਕੋਈ ਮੂੰਹ ਨਹੀਂ ਕਰਦੇ ਇਹ ਚੀਜ਼ਾਂ ਵੱਲ।
ਹੂੰ
ਉਹ ਕਹਿੰਦੇ
ਜਦੋਂ ਤੋਂ ਢਿੱਲੋਂ ਸਾਹਿਬ ਇੱਧਰ ਆਇਆ, ਦੇਖੋ ਇਹ ਤਾਂ ਗੱਲਾਂ ਉੱਠਣ ਹੀ ਲੱਗ ਗਈਆਂ ਸੀ ਨਾ, ਇਹ ਤਾਂ ਸੁਰ ਲੋਕਾਂ ਦੇ ਵਿੱਚ ਸੀ, ਲੋਕਾਂ ਦੇ ਵਿੱਚ ਕੀ ਤਾਂ ਆਮ ਆਦਮੀ ਸੌਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਸੀ।
ਹੂੰ ਹੂੰ
ਇਹਦੇ ਐਡਵੋਕੇਟ ਨੇ ਕਲੇਰ ਸਾਹਿਬ, ਮੈਨੂੰ ਪੂਰਾ ਨਾਮ ਨਹੀਂ ਉਹਨਾਂ ਦਾ ਪਤਾ, ਸ਼ਾਇਦ ਕਲੇਰ ਸਾਹਿਬ ਨੇ ਚੰਡੀਗੜ੍ਹ ਤੋਂ, ਉਹਨਾਂ ਦੀ ਵੀ ਇੱਕ interview ਮੈਂ ਸੁਣ ਰਿਹਾ ਸੀ, ਉਹ ਵੀ ਕਹਿ ਰਹੇ ਸੀ ਕਿਤੇ ਨਿੱਜੀ ਫਾਇਦੇ ਦੇ ਲਈ ਹੋ ਸਕਦਾ ਗਏ ਹੋ ਸਕਦੇ ਆ, ਮਤਲਬ ਨਿੱਜੀ ਫਾਇਦੇ ਲਈ ਗਏ ਹੋ ਸਕਦੇ ਆ।
ਹੂੰ ਹੂੰ ਹੂੰ
ਹੁਣ ਨਿੱਜੀ ਫਾਇਦਾ ਕੋਈ ਇਹ ਤਾਂ ਹੈ ਨਹੀਂ ਕਿ 4 ਕਿੱਲੇ ਪੈਲੀ ਦਾ ਜਾਂ 5 ਕਿੱਲੇ ਪੈਲੀ ਦਾ ਨਿੱਜੀ ਫਾਇਦਾ, ਭਾਈ ਬੱਸਾਂ ਇਹਨਾਂ ਦੀਆਂ ਚੱਲਦੀਆਂ ਤੇ ਬੱਸਾਂ ਦੇ ਡਰਾਵੇ ਪਹਿਲਾਂ ਰਾਜਾ ਵੜਿੰਗ ਦਿੰਦੇ ਰਹੇ ਆ, ਤੇ ਹੋ ਸਕਦਾ ਫਿਰ ਬੱਸਾਂ ਵਾਲੇ ਮਾਮਲੇ ਦੇ ਵਿੱਚ ਹੀ ਕੰਨ ਮਰੋੜ ਕੇ ਆਪਦੇ ਨਾਲ ਲੈ ਕੇ ਗਏ ਹੁਣ, ਤਾਂ ਇਹ ਤਾਂ ਸਵਾਲ ਆ।
ਬਿਲਕੁਲ। ਹੂੰ ਹੂੰ ਹੂੰ
ਪਰ ਵੱਡੀ ਗੱਲ ਇਹ ਆ ਨਾ ਕਿ ਮੈਂ ਕਹਿਣਾ ਕਿ ਅਸਲ ਦੇ ਵਿੱਚ ਜਿਵੇਂ ਲੋਕ ਸਵਾਲ ਕਰਦੇ ਆ ਵੀ ਕਹਿੰਦੇ ਆਪਾਂ ਅਕਸਰ ਆਖ ਦਿੰਦੇ ਆ, ਅਕਸਰ ਸੁਣਦੇ ਵੀ ਹੁੰਦੇ ਆ ਕਿ ਧੂੰਆਂ ਉੱਥੇ ਹੀ ਹੁੰਦਾ ਜਿੱਥੇ ਅੱਗ ਲੱਗੀ ਹੁੰਦੀ ਆ।
ਬਿਲਕੁਲ
ਹੁਣ ਜੇਕਰ ਲੋਕ ਕਹਿ ਰਹੇ ਆ ਤਾਂ ਕੁਛ ਨਾ ਕੁਛ ਤਾਂ ਹੋਊਗਾ ਹੀ ਨਾ।
ਬਿਲਕੁਲ।
ਤੁਸੀਂ ਤਾਂ ਮਾਨ ਸਾਹਿਬ ਇੱਕ ਪ੍ਰੋਗਰਾਮ ਵੀ ਚਲਾਉਣੇ ਹੋ ਕਿ ਸਰਕਾਰ ਤੁਹਾਡੇ ਦੁਆਰ, ਤਾਂ ਉਸੇ ਦੁਆਰ ਦੇ ਤਹਿਤ ਲੋਕਾਂ ਤੋਂ ਸੁਣ ਲਓ ਕਿ ਲੋਕ ਆਹ ਚੀਜ਼ ਕਹਿ ਰਹੇ, ਤੇ ਉਸੇ ਦੁਆਰ ਦੇ ਤਹਿਤ ਤੁਸੀਂ ਕਮ ਸੇ ਕਮ ਇੱਕ ਚੈੱਕ ਤਾਂ ਕਰਕੇ ਦੇਖ ਲਵੋ।
ਹੂੰ ਹੂੰ
ਤੁਸੀਂ ਤਾਂ ਇਹ ਕਹਿੰਦੇ ਹੋ ਕਿ ਜਿਹੜੇ ਤਹਿਸੀਲਾਂ ਦੇ ਵਿੱਚ, ਪੰਜਾਬ ਦੀਆਂ ਜਿੰਨੀਆਂ ਵੀ ਤਹਿਸੀਲਾਂ ਦੇ ਵਿੱਚ ਲੋਕ ਕੰਮ ਕਰਵਾਉਣ ਆਉਂਦੇ ਆ, ਜੁੰਨੂਆਂ ਵੀ ਹੁੰਦੀਆਂ, ਹੱਥ ਨੇ ਸਾਰਾ ਡਾਟਾ ਮੇਰੇ ਕੋਲੇ ਆ ਜਾਂਦਾ, ਤਾਂ ਫਿਰ New Deep ਦਾ ਡਾਟਾ ਹੁਣ ਹਜੇ ਤੱਕ ਤੁਹਾਡੇ ਕੋਲੇ ਕਿਉਂ ਨਹੀਂ ਆਇਆ?
ਹੂੰ ਹੂੰ ਹੂੰ
ਕੀ ਇਹ 1 ਨੰਬਰ ਚੱਲ ਰਹੀਆਂ ਕਿ 2 ਨੰਬਰ ਚੱਲ ਰਹੀਆਂ? ਤੇ ਜੇ ਜਿਵੇਂ ਲੋਕ ਕਹਿੰਦੇ ਆ ਕਿ ਜੇਕਰ ਇਹ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਉਦੋਂ ਜਿਹੜੀਆਂ 2 ਨੰਬਰ ਦੀਆਂ ਬੱਸਾਂ ਜਾਂ ਬਿਨਾਂ ਪਰਮਿਟ ਦੀਆਂ ਬੱਸਾਂ ਉਹ ਬੰਦ ਹੋ ਗਈਆਂ ਸੀ, ਇਸ ਸਰਕਾਰ ਵੇਲੇ ਚੱਲ ਪਈਆਂ, ਕੀ ਗੱਲ ਪਾਈ?
ਬਿਲਕੁਲ। ਹੂੰ
ਇੱਕ ਜਾਂ ਦੋ ਦਿਨਾਂ ਦੇ ਵਿੱਚ ਐਸੇ ਕਿਹੜੇ ਪਰਮਿਟ ਆ ਜਿਹੜੇ ਪਹਿਲਾਂ 2 ਨੰਬਰ ਸੀ, 1 ਨੰਬਰ 'ਚ ਹੋ ਗਏ, ਇਸ਼ੂ ਹੋ ਗਏ ਤੇ ਬੱਸਾਂ ਦੁਬਾਰੇ ਸੜਕਾਂ ਤੇ ਆ ਗਈਆਂ? ਤਾਂ ਫਿਰ ਇਹ ਤਾਂ ਵੱਡੇ ਸਵਾਲ ਤਾਂ ਖੜੀ ਹੁੰਦੇ ਆ ਨਾ ਕਿ ਭਾਈ ਫਿਰ ਮਤਲਬ ਵੱਡੀ ਗੱਲ ਆ ਕਿ ਬੇਖੌਫ ਹੋ, ਬੇਡਰ ਹੋ, New Deep ਵਾਲੇ ਐਡੇ ਬੇਖੌਫ ਆ, ਐਡੇ ਬੇਡਰ ਆ, ਜਾਂ ਫਿਰ ਜਿਹੜੇ ਸੜਕਾਂ ਤੇ ਤੁਰੇ ਜਾਂਦੇ ਉਹਨਾਂ ਨੂੰ ਕੀੜੇ, ਉਹਨਾਂ ਨੂੰ ਇਨਸਾਨ ਨਹੀਂ ਲੱਗਦੇ, ਉਹਨਾਂ ਨੂੰ ਕੀੜੇ ਮਕੌੜੇ ਲੱਗਦੇ ਆ, ਤੇ ਜਾਂ ਫਿਰ ਉਹ ਸੜਕਾਂ ਨੂੰ ਆਪਦੀਆਂ ਮੰਨ ਕੇ ਤੁਰਦੇ ਹੋਣੇ ਕਿ ਯਾਰ ਇਹ ਸੜਕਾਂ ਇਹ ਤਾਂ ਸਾਡੀਆਂ ਨੇ। ਤਾਂ ਅਸੀਂ ਤਾਂ ਆਪਦੇ ਮਾਧਿਅਮ ਦੇ ਰਾਹੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕੋ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਵਾਕਿਆ 'ਚ ਹੀ ਕਹਿੰਦੇ ਹੋ ਕਿ ਮੈਂ ਆਮ ਘਰ ਦੇ ਵਿੱਚੋਂ ਉੱਠਿਆ ਹੋਇਆ ਮੁੱਖ ਮੰਤਰੀ ਹਾਂ, ਤੁਸੀਂ ਆਪਦੇ ਆਪ ਨੂੰ ਮੰਨਦੇ ਹੋ, ਤੁਸੀਂ ਆਪਦੇ ਆਪ ਨੂੰ ਕਹਿੰਦੇ ਹੋ, ਜੇਕਰ ਤੁਸੀਂ ਇਹ ਕਹਿੰਦੇ ਹੋ ਕਿ ਮੈਂ ਪੰਜਾਬ ਦੇ ਭਲੇ ਦੀ, ਪੰਜਾਬ ਦੇ ਲੋਕਾਂ ਦੇ ਹੱਕ ਦੀ, ਪੰਜਾਬ ਦੇ ਲੋਕਾਂ ਦੇ ਪੱਖ ਦੀ ਗੱਲ ਕਰਦਾ ਹਾਂ, ਤਾਂ ਕਿਰਪਾ ਕਰਕੇ ਉਸ ਪਰਿਵਾਰ ਵੱਲ ਜ਼ਰੂਰ ਦੇਖੋ ਜਿਹੜੇ ਪਰਿਵਾਰ ਤੇ ਸਮਝੌਤਾ ਕਰਨ ਦੇ ਲਈ ਹੁਣ ਦਾਅਵੇ ਵੀ ਵੱਜ ਰਹੇ ਹੋਣਗੇ, ਜਿਹੜੇ ਪਰਿਵਾਰ ਤੇ ਸਮਝੌਤਾ ਕਰਨ ਦੇ ਲਈ ਹੁਣ ਜਿਹੜਾ ਦਬਾਅ ਵੀ ਪਾਇਆ ਜਾ ਰਿਹਾ ਹੋਣਾ, ਤੇ ਜਿਹੜੇ ਪਰਿਵਾਰ ਦੇ ਨਾਲ ਅੱਜ ਨਹੀਂ ਤਾਂ ਕੱਲ ਸੁਭਾਵਿਕ ਤੌਰ ਤੇ ਸਮਝੌਤਾ ਕਰ ਲਿਆ ਜਾਊਗਾ, ਕਿਉਂਕਿ ਸਾਹਮਣੇ ਧਿਰ ਜਿਹੜੀ ਆ ਉਹ ਸੱਤਾ ਧਿਰ ਆ।
4 ਲੱਖ ਰੁਪਏ ਨਾਲ ਕਹਿ ਰਹੇ ਸੀ 4 ਲੱਖ ਨਾਲ ਵੀ ਸਮਝੌਤਾ ਕਰੋ, ਧਰਨਾ ਚੱਕੋ।
4 ਲੱਖ 4 ਲੱਖ ਦੇ ਨਾਲ ਮਤਲਬ ਇੱਕ ਇੱਕ ਨੌ, ਮਤਲਬ ਹਾਲਾਤ ਕੀ ਹੋਏ ਪਏ ਨੇ।
ਜ਼ਿੰਦਗੀ ਦੀ
New Deep ਵਾਲੇ ਇੱਕ ਜ਼ਿੰਦਗੀ ਦੀ ਕੀਮਤ 4 ਲੱਖ ਰੁਪਏ ਪਾ ਰਹੇ ਨੇ। ਮੈਂ ਕਹੂੰਗਾ ਕਿ ਜਿਹੜਾ ਵੀ 4 ਲੱਖ ਦੇ ਵਿੱਚ ਜਿਨ੍ਹਾਂ ਨੇ ਵੀ New Deep ਸਮਝੌਤਾ ਕਰਾਇਆ ਹੋਣਾ, ਉਹ ਕਮ ਸੇ ਕਮ ਆਪਦੀ ਜ਼ਿੰਦਗੀ ਬਾਰੇ ਸੋਚ ਕੇ ਦੇਖੇ ਕਿ ਜੇਕਰ ਮੇਰੇ ਨਾਲ ਕੱਲ੍ਹ ਨੂੰ, ਆਪਾਂ ਰੱਬ ਕਰੇ ਐਸਾ ਕੁਝ ਨਾ ਹੋਵੇ, ਪਰ ਜੇਕਰ ਮੇਰੇ ਨਾਲ ਕੁਝ ਐਸਾ ਕੁਝ ਹੁੰਦਾ ਹੈ ਤੇ ਜੇ ਮੇਰੇ ਪਰਿਵਾਰ ਨੂੰ 4 ਲੱਖ ਰੁਪਏ ਦੇ ਵਿੱਚ ਕਿਹਾ ਜਾਂਦਾ ਕਿ 4 ਲੱਖ ਦੇ ਵਿੱਚ ਸਮਝੌਤਾ ਕਰ ਲੈ, ਕੀ ਗੱਲ ਫਿਰ ਤੁਹਾਡਾ ਪਰਿਵਾਰ ਕਰ ਲੂ ਬਾਈ? ਤੇ ਜੇ ਤੁਹਾਡਾ ਪਰਿਵਾਰ ਨਹੀਂ ਕਰਦਾ ਤਾਂ ਫਿਰ ਬਾਈ ਇਹ ਪਰਿਵਾਰ ਤੇ ਕਿਵੇਂ ਤੁਸੀਂ ਦਬਾਅ ਪਾ ਸਕਦੇ ਹੋ ਕਿ 4 ਲੱਖ ਦੇ ਵਿੱਚ ਪਰਿਵਾਰ ਸਮਝੌਤਾ ਕਰ ਲੇ? ਤਾਂ ਮੈਂ ਤਾਂ ਅਖੀਰ ਦੇ ਵਿੱਚ ਬੇਨਤੀ ਭਗਵੰਤ ਸਿੰਘ ਮਾਨ ਨੂੰ ਇਹੀ ਕਰਦਾ ਕਿ ਜੀ ਜੇ ਤੁਸੀਂ ਉਹੀ ਗੱਲ ਆ ਕਿ ਵਾਕਿਆ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਆਮ ਘਰ ਦੇ ਵਿੱਚੋਂ ਮੈਂ ਆਮ ਲੋਕਾਂ ਦੇ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਤਾਂ ਹੁਣ ਇੱਕ ਵਾਰੀ ਪਾਰਟੀ ਨੂੰ ਪਾਸੇ ਛੱਡ ਦਿਓ, ਇੱਕ ਵਾਰੀ ਇਹ ਭੁੱਲ ਜਾਓ ਕਿ ਡਿੰਪੀ ਢਿੱਲੋਂ ਹੁਣ ਜਿਹੜਾ ਹੈਗਾ ਉਹ ਸਾਡਾ ਲੀਡਰ ਆ। ਜਿਹੜੀ ਬਣਦੀ ਕਾਰਵਾਈ ਆ New Deep ਤੇ ਉਹ ਹੋਣੀ ਚਾਹੀਦੀ। ਅਸੀਂ ਫਿਰ ਮੰਨਾਂਗੇ ਕਿ ਮਾਨ ਸਾਹਿਬ ਕਮਾਲ ਕਰਤੀ, ਆਹ ਕੀਤਾ ਜਿਹੜਾ ਤੁਸੀਂ ਪੰਜਾਬ ਦੀ ਲੋਕਾਂ ਦੀ ਗੱਲ ਕਰਨ ਵਾਲਾ ਕੰਮ, ਫਿਰ ਅਸੀਂ ਮੰਨਾਂਗੇ। ਤੇ ਜੇ ਕਿਤੇ ਇਹ ਹੋਇਆ ਵੀ ਜਿਵੇਂ ਲੋਕ ਕਹਿੰਦੇ ਆ ਕਿ ਗੋਲ ਮਟੋਲ ਜਾਂ ਕੰਮ ਨਾ ਹੋ ਜੇ ਕਿਤੇ, ਤੇ ਜੇ ਵੈਸਾ ਹੀ ਗੋਲ ਮਟੋਲ ਕੰਮ ਹੋ ਗਿਆ ਤਾਂ ਫਿਰ ਤਾਂ ਜੋ ਕੁਝ ਪਹਿਲਾਂ ਚੱਲਦਾ ਆ ਉਹੀ ਕੁਝ ਹੁਣ ਚੱਲੂ। ਤੇ ਮੈਂ ਇੱਕ ਗੱਲ ਹੋਰ ਕਹਿਣਾ ਕਿ ਜੇਕਰ ਕੋਈ ਨਾ ਕੋਈ ਸਖਤ ਕਾਰਵਾਈ, ਬਣਦੀ ਕਾਰਵਾਈ, ਬਣਦੀ ਕਾਨੂੰਨੀ ਕਾਰਵਾਈ ਗੱਲ ਕਰ ਰਿਹਾ ਮੈਂ, ਜੇਕਰ ਕੋਈ ਨਾ ਕੋਈ ਬਣਦੀ ਕਾਨੂੰਨੀ ਕਾਰਵਾਈ ਹੁਣ ਇਹਨਾਂ ਤੇ ਨਾ ਕੀਤੀ ਗਈ ਤਾਂ ਜਿਵੇਂ ਇਸ ਰੋਡ ਦੀ ਗੱਲ ਕਰੀਏ ਕਿ 5 ਇਸ ਤੋਂ ਪਹਿਲਾਂ ਮੌਤਾਂ ਹੋ ਚੁੱਕੀਆਂ ਤੇ ਟੋਟਲ 50 ਨੇ, ਤਾਂ ਉਹ ਦਿਨ ਦੂਰ ਨਹੀਂ, ਕਿਉਂਕਿ ਹੁਣ 2.5 ਸਾਲਾਂ ਦੇ ਵਿੱਚ ਹਜੇ 2.5 ਸਾਲਾਂ ਦੀ ਸੱਤਾ ਦੇ ਪਏ ਆ, ਉਹ ਦਿਨ ਦੂਰ ਨਹੀਂ ਜਦੋਂ ਇੱਥੇ ਹਾਦਸਿਆਂ ਦੇ ਵਿੱਚ ਵੀ ਵਾਧਾ ਤੁਸੀਂ ਦੇਖੋਗੇ। ਤੇ ਜਿਹੜੇ ਉਹ ਕੇਸ 50 ਨੇ, ਉਹ 50 ਤੋਂ ਜੇ ਸਹੀ ਕਾਰਵਾਈ ਹੋਈ ਤਾਂ 50 ਤੋਂ ਪਤਾ ਨਹੀਂ ਕਿੰਨੇ ਅੱਪ ਜਿਹੜੇ ਆ ਉਹ ਹੋ ਜਾਣ। ਤਾਂ ਬੇਨਤੀ ਇੱਕੋ ਹੀ ਆ ਕਿ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਇਹਨਾਂ ਨੂੰ ਇਹ ਪਤਾ ਲੱਗ ਜੇ ਕਿ ਯਾਰ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਣ ਦਾ ਜਿਹੜਾ ਹੈਗਾ ਉਹ ਕੀ ਭੁਗਤਣਾ ਪੈਂਦਾ ਜੇ ਅਸੀਂ ਆਮ ਲੋਕਾਂ ਦੀ ਜ਼ਿੰਦਗੀ ਨਾਲ ਖੇਡਾਂਗੇ। ਭਾਈ ਇਹਨਾਂ ਨੂੰ ਵੀ ਮੈਂ ਜਿੰਨੇ ਵੀ ਡਰਾਈਵਰ ਕਨੈਕਟਰ ਇਹਨਾਂ ਦੇ ਡਰਾਈਵਰ ਆ ਭਾਈ ਸੁਣ ਰਹੇ ਆ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਭਾਈ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਬੜੀ ਕੀਮਤੀ ਆ। ਸੁਰਿੰਦਰ, ਮੈਂ ਵੀ ਇੱਕ ਟਰਾਂਸਪੋਰਟ ਪਰਿਵਾਰ ਦੇ ਵਿੱਚੋਂ ਆਉਣਾ, ਸਾਡੇ ਵੀ ਟਰੱਕ ਨੇ, ਟਰੱਕ ਸਾਡੇ ਵੀ ਬਾਪੂ ਹੋਰੇ ਟਰੱਕ ਚਲਾਉਂਦੇ ਨੇ, ਚਲਾਉਂਦੇ ਰਹੇ ਨੇ।
ਸਾਨੂੰ ਪਤਾ ਹੈ ਕਿ ਜਦੋਂ ਸੜਕਾਂ ਤੇ ਉਹ ਜਾਂਦੇ ਆ ਤਾਂ ਉਹਨਾਂ ਨੂੰ ਵੀ ਇਹ ਹੁੰਦਾ ਕਿ ਉਹ ਗੱਲਾਂ ਕਰਦੇ ਦੱਸਦੇ ਆ ਨਾ ਕਿ ਯਾਰ ਇਹ ਸੋਚੀਦਾ ਵੀ ਯਾਰ ਕੋਈ ਐਸਾ ਵੈਸਾ ਹਾਦਸਾ ਨਾ ਸੜਕ ਤੋਂ ਹੋ ਜੇ, 5 ਮਿੰਟ 10 ਮਿੰਟ ਲੇਟ ਜਾ ਕੇ ਆਪਦਾ ਜਿਹੜਾ ਆਪ ਨੂੰ ਨੁਕਸਾਨ ਹੋ ਉਹ ਜ਼ਰੂਰ ਝੱਲ ਲਾਂਗੇ।
ਹੂੰ
ਪਰ ਜਿੱਥੋਂ ਤੱਕ ਜਾਂਦੇ ਆ ਨਾ, ਕਹਿੰਦੇ ਦਿਮਾਗ ਦੇ ਵਿੱਚ ਇੱਕੋ ਹੀ ਚੀਜ਼ ਚੱਲ ਰਹੀ ਹੁੰਦੀ ਆ ਕਿ ਸਾਹਮਣੇ ਜਿਹੜਾ ਸੜਕ ਦੇ ਉੱਪਰ ਜੋ ਚੱਲ ਰਿਹਾ ਨਾ, ਉਹ ਕਿਸੇ ਪਰਿਵਾਰ ਦਾ ਜੀ ਆ ਤੇ ਕਿਸੇ ਪਰਿਵਾਰ ਦਾ ਦੀਵਾ ਸਾਡੇ ਕਰਕੇ ਨਾ ਗੁੱਲ ਹੋ ਜੇ।
ਹੂੰ ਹੂੰ
ਇਹ ਗੱਲ ਸਾਡੇ ਦਿਮਾਗ ਦੇ ਵਿੱਚ ਚੱਲ ਰਹੀ ਹੁੰਦੀ ਆ।
ਹੂੰ
ਤੇ ਮੈਂ ਇਹਨਾਂ ਨੂੰ ਵੀ ਕਹਿਣਾ ਕਿ New Deep ਵਾਲਿਓ ਭਾਈ, ਇਹ ਗੱਲ ਤੁਸੀਂ ਦਿਮਾਗ ਦੇ ਵਿੱਚ ਰੱਖਿਆ ਕਰੋ, ਜਿਹੜੇ ਸੜਕਾਂ ਤੇ ਚੱਲਦੇ ਆ ਬਾਈ ਉਹ ਕੀੜੇ ਮਕੌੜੇ ਨਹੀਂ ਹੈਗੇ, ਉਹ ਕਿਸੇ ਘਰ ਦੇ ਜੀ ਆ, ਕਿਸੇ ਘਰ ਦਾ ਚਿਰਾਗ ਆ।
ਹੂੰ
ਕਿਸੇ ਘਰ ਦਾ ਚਿਰਾਗ ਬੁਝਾਉਣ ਤੋਂ ਪਹਿਲਾਂ 200 ਵਾਰੀ ਸੋਚਿਆ ਕਰੋ। ਤੇ ਜੇ ਤੁਸੀਂ ਐਂ ਚੱਲਣਾ ਆ, ਹੁਣ ਫਿਰ ਸਰਕਾਰ ਵੀ ਤੁਹਾਡੀ ਆ, ਸੱਤਾ ਦੇ ਵਿੱਚ ਤੁਸੀਂ ਆ ਗਏ, ਕਿਰਪਾ ਕਰਕੇ ਆਪਦੀਆਂ ਅੱਡ ਸੜਕਾਂ ਬਣਾ ਲਓ ਜਿਹਤੇ ਤੁਸੀਂ ਤੁਰੋ।
ਹੂੰ
ਫਿਰ 100 ਤੇ ਆਓ, 120 ਤੇ ਆਓ, 220 ਤੇ ਆਓ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ।
ਹੂੰ
ਆਪਦੀਆਂ ਜਿੱਧਰ ਮਰਜ਼ੀ ਜਾਓ, ਜਿੱਧਰ ਮਰਜ਼ੀ ਆਓ। ਪਰ ਇੱਕ ਗੱਲ ਫਿਰ ਯਾਦ ਕਰਾ ਦੇਵਾਂ ਕਿ ਜੇਕਰ New Deep ਦੀਆਂ ਬੱਸਾਂ, ਜਿਵੇਂ ਤੁਸੀਂ ਕਹਿੰਦੇ ਹੋ ਗਰਾਊਂਡ ਤੋਂ ਉੱਠ ਕੇ ਅੱਜ ਕਰੋੜਾਂ ਦਾ ਬਿਜ਼ਨਸ ਬਣਿਆ, ਤਾਂ ਉਹ ਇਹਨਾਂ ਲੋਕਾਂ ਕਰਕੇ ਹੀ ਬਣਿਆ। ਤੇ ਇਹਨਾਂ ਲੋਕਾਂ ਨੂੰ ਕੀੜੇ ਮਕੌੜੇ ਸਮਝ ਕੇ ਕਿਰਪਾ ਕਰਕੇ ਜਿਹੜਾ ਹੈਗਾ ਉਹ ਸੜਕਾਂ ਦੇ ਵਿੱਚ ਰੋਲੋ ਨਾ, ਸੜਕਾਂ ਦੇ ਵਿੱਚ ਦੱਬੋ ਨਾ, ਸੜਕਾਂ ਦੇ ਵਿੱਚ ਮਾਰੋ ਨਾ।
ਹੂੰ।